ਨਾਂ ਬਦਲਣ ਦੇ ਨਾਲ ਇਹ ਮਸਲੇ ਦਾ ਕੋਈ ਹੱਲ ਨਹੀਂ ਹੋ ਜਾਂਦਾ ਔਰ ਉਹਦੇ ਵਿੱਚ ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨਾ ਹੋਣ ਵਾਲੀਆਂ ਨੇ। ਇਹ ਗੱਲ ਸਪਸ਼ਟ ਹੋ ਗਈ। ਅੱਜ ਆਪਾਂ ਪੱਲੇ ਬੰਨ੍ਹ ਕੇ ਜਾਈਏ ਗੱਲ। ਪੈਸੇ ਜਿਹੜੇ ਨੇ ਉਹ ਕੇਂਦਰ ਸਰਕਾਰ ਲਾਊਗੀ 40%। ਤੁਸੀਂ 40% ਦੀ ਗੱਲ ਕਰਦੇ ਹੋ। ਉਹ ਇੱਥੇ ਪੰਜਾਬ ਦੇ ਵਿੱਚ ਅਸੀਂ ਬੜਾ ਰੌਲਾ ਪਾਇਆ ਆ, ਜਦੋਂ ਹੁਣ ਚੋਣਾਂ ਹੋ ਰਹੀਆਂ ਸੀ ਪੰਚਾਇਤ ਸਮਿਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਵੀ ਮਨਰੇਗਾ ਬੰਦ ਹੈ, ਠੱਪ ਹੋਈ ਪਈ ਹੈ। ਹਰ ਸਟੇਜ ਤੇ ਬੋਲਦੇ ਸੀਗੇ। ਇੱਥੋਂ ਦਾ ਮੰਤਰੀ ਜਿਹੜਾ ਖੰਨੇ ਤੋਂ ਇਸੇ ਮਹਿਕਮੇ ਦਾ ਮੰਤਰੀ ਹੈ, ਉਹਦੀ ਨਾਲ ਤਾਲੁਕ ਰੱਖਦਾ ਔਰ ਇਹ ਰੂਰਲ ਗਰੰਟੀ ਸਕੀਮ ਹੈ ਸਿਰਫ ਪੇਂਡੂ ਖੇਤਰਾਂ ਦੇ ਲਈ। ਔਰ ਜਦੋਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਸਾਡੀਆਂ ਬੀਬੀਆਂ ਭੈਣਾਂ ਨੇ ਘੇਰਨਾ ਸ਼ੁਰੂ ਕੀਤਾ, ਧੱਕੇ ਨਾਲ ਇਹਨਾਂ ਨੇ ਉਹ ਹਰਾਤਾ। ਕੋਈ ਗੱਲ ਨਹੀਂ, ਤੁਸੀਂ ਧੱਕੇ ਨਾਲ ਹਰਾ ਤਾਂ ਸਕਦੇ ਹੋ, ਪਰ ਆਹ ਲੋਕਾਂ ਦੇ ਮਨਾਂ ਚੋਂ ਨਹੀਂ ਸਾਨੂੰ ਕੱਢ ਸਕਦੇ। ਸਮਾਂ ਆ ਗਿਆ ਸਾਥੀਓ। ਮੰਤਰੀ ਦੇ, ਬਲਜੀਤ ਸਿੰਘ ਜੀ, ਪੰਚਾਇਤ ਮੰਤਰੀ ਦੇ ਆਪ ਦੇ ਬਲਾਕ ਦਾ ਹਾਲ ਦੇਖ ਲਓ। ਧੱਕੇ ਨਾਲ 6 ਬੰਦੇ ਜਿੱਤੇ ਨੇ, 6 ਤੇ 16 ਚੋਂ ਚੇਅਰਮੈਨ ਕਿਹਦਾ ਬਣਦਾ? ਜਿਹੜਾ 9 ਮੈਂਬਰ ਜਿਤਾਉਂਦਾ ਜਿਹਦੇ। ਆਹ ਹਾਲ ਹੈ ਇਹਨਾਂ ਲੋਕਾਂ ਦਾ। ਸੋ ਇਸ ਕਰਕੇ ਜਿਹੜੇ ਕਹਿੰਦੇ ਸੀ ਉਂਗਲ ਵੱਢ ਦਿਆਂਗੇ, ਜਿਹੜੇ ਕਹਿੰਦੇ ਅੱਖਾਂ ਕੱਢ ਦਿਆਂਗੇ, ਅੱਜ ਲੋਕਾਂ ਨੇ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਤਾਂ ਚੋਣਾਂ 'ਚ ਦੇ ਦਿੱਤਾ। ਆਹ ਸਰਕਾਰ ਦੇ ਜ਼ਬਰ ਤੇ ਜ਼ੁਲਮ ਦੇ ਵੀ ਖਿਲਾਫ ਜਿਹੜੀ ਲੜਾਈ ਲੜੀ ਔਰ ਆਹ ਕਰਮ ਸਿੰਘ ਬੈਠਾ ਸਾਡਾ, ਲਓ ਜੀ ਦਰਸ਼ਨ ਦਿਓ ਖੜੇ ਹੋ ਕੇ। ਇਹ ਬਣੇ ਨੇ ਮੈਂਬਰ ਬਲਾਕ ਸੰਮਤੀ ਲਲਹੇੜੀ ਤੋਂ। ਔਰ ਪਰਸੋਂ ਇਹਨਾਂ ਦੇ ਉੱਥੇ ਚਿਪਕਾਤਾ ਜੰਗਲਾਤ ਮਹਿਕਮੇ ਵਾਲਿਆਂ ਨੇ ਇੱਕ ਨੋਟਿਸ ਜਿਹਾ ਚਿਪਕਾਤਾ, ਮਤਲਬ ਡਰਾਉਂਦੇ ਨੇ, ਧਮਕਾਉਂਦੇ ਨੇ। ਉੱਥੇ ਮਾਰੇ ਦਬਕਾ ਜਾ ਕੇ ਵੀ ਆ ਜਾਓ ਫਿਰ, ਜਿਹਦੇ ਚ ਜਾਨ ਆ, ਇੱਥੇ ਬੈਠੇ ਆ। ਫਿਰ ਸੁਸਰੀ ਵਾਂਗੂ ਸੌਂ ਗਏ। ਫਿਰ ਕਹਿੰਦੇ ਨਾ ਜੀ, ਨੂੰ ਸੱਚਾ ਸਾਬਤ ਕਰਨ ਦੀ ਕੋਸ਼ਿਸ਼ ਕੀਤੀ।
ਪਰ ਜਿਹੜਾ ਝੂਠ ਆ ਨਾ, ਉਹ ਝੂਠ ਹੀ ਰਹਿੰਦਾ। ਇੱਕ ਝੂਠ ਬੋਲਣ ਦੇ ਨਾਲ ਫਿਰ 100 ਝੂਠ ਬੋਲਣਾ ਪੈਂਦਾ। ਤੁਸੀਂ ਰੋਜ਼ ਝੂਠ ਬੋਲ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਰਹੇ, ਪਰ ਅਸਲ ਸੱਚ ਜਿਹੜਾ ਹੁਣ ਲੋਕਾਂ ਦੇ ਸਾਹਮਣੇ ਆ ਗਿਆ। ਸੋ ਭਾਈ ਤਕੜੇ ਹੋ ਜਾਓ ਸਾਰੇ, ਕੋਈ ਵੀ ਕਿਸੇ ਗੱਲ ਦਾ ਫਿਕਰ ਨਾ ਕਰੋ।
ਕੇਂਦਰ ਵਿੱਚ ਬੈਠੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਨਾਲ ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ। ਪਹਿਲਾਂ ਕਾਲੇ ਕਾਨੂੰਨ ਲਿਆਂਦੇ, ਜਿਹੜੇ ਕਿ ਕਿਸਾਨ ਔਰ ਖੇਤ ਮਜ਼ਦੂਰ ਦੇ ਜਿਹੜੇ ਬਹੁਤ ਵਿਰੁੱਧ ਸੀਗੇ, ਔਰ ਲੰਮਾ ਸੰਘਰਸ਼ ਲੜਨਾ ਪਿਆ ਤਾਂ ਜਾ ਕੇ ਉਹ ਕਾਲੇ ਕਾਨੂੰਨ ਵਾਪਸ ਹੋਏ। ਤੇ ਹੁਣ ਮਨਰੇਗਾ ਦੀ ਜਿਹੜੀ ਹੈ, ਕੇਂਦਰ ਸਰਕਾਰ ਜਦੋਂ ਕਾਂਗਰਸ ਦੀ ਸੀਗੀ, ਉਹਨਾਂ ਨੇ ਇਹ ਸਕੀਮ ਲਿਆਂਦੀ ਸੀ ਪੇਂਡੂ ਖੇਤਰਾਂ ਦੇ ਲਈ ਕਿ ਉਹਨਾਂ ਨੂੰ ਮਿਨੀਮਮ 100 ਦਿਨ ਦੀ ਗਰੰਟੀ ਦਿੱਤੀ ਜਾਊਗੀ। ਇਹ ਕਾਨੂੰਨ ਐਕਟ ਬਣਿਆ ਸੀ ਪਾਰਲੀਮੈਂਟ ਦੇ ਵਿੱਚ ਕਿ ਉਹਨਾਂ ਨੂੰ ਰੁਜ਼ਗਾਰ ਮਿਲੇਗਾ ਔਰ ਉਹਦੇ ਨਾਲ ਉਹਨਾਂ ਦਾ ਜਿਹੜਾ ਉਹ ਚੁੱਲ੍ਹਾ ਚੱਲਣ ਲੱਗਿਆ ਸੀ, ਰੋਟੀ ਜਿਹੜੀ ਆ ਦੋ ਡੰਗ ਦੀ ਵਧੀਆ ਮਿਲਣ ਲੱਗੀ ਸੀ ਉਹਨਾਂ ਨੂੰ। ਔਰ ਇਹ ਸਕੀਮ ਜਿਹੜੀ ਹੁਣ ਜਦੋਂ ਪੰਜਾਬ ਸਰਕਾਰ 'ਚ ਝਾੜੂ ਪਾਰਟੀ ਦੀ ਸਰਕਾਰ ਆਈ ਹੈ, ਪਹਿਲਾਂ ਤਾਂ ਉਹ ਬੰਦ ਪਈ ਹੈ ਔਰ ਹੁਣ ਇਹਨਾਂ ਨੇ ਕੇਂਦਰ 'ਚ ਉਹਦਾ ਨਾਂ ਨਹੀਂ ਇਕੱਲਾ ਬਦਲਿਆ, ਬਲਕਿ ਉਹਦੇ 'ਚ ਐਸੀਆਂ ਸ਼ਰਤਾਂ ਰੱਖ ਦਿੱਤੀਆਂ ਜਿਹੜੀਆਂ ਕਿ ਨਾਮੁਮਕਿਨ ਨੇ। 60-40 ਦੀ ਰੇਸ਼ੋ ਜਿਹੜੀ ਆ, ਉਹ ਸਭ ਤੋਂ ਵੱਡੀ ਔਖੀ ਗੱਲ ਹੈ ਕਿ ਕੇਂਦਰ ਸਰਕਾਰ 60 ਪੈਸੇ ਜਿਹੜਾ ਪਾਊਗੀ ਔਰ 40 ਪੈਸੇ ਜਿਹੜਾ ਵਾ ਸੂਬਾ ਸਰਕਾਰ ਨੂੰ ਪਾਉਣੇ ਪੈਣਗੇ। ਉਹ ਸਰਕਾਰ ਕੋਲ ਤਾਂ, ਪੰਜਾਬ ਦੇ ਕੋਲ ਪੈਸਾ ਹੀ ਹੈ ਨਹੀਂਗਾ। ਇਸ ਕਰਕੇ ਇਹ ਤਾਂ ਹੁਣ ਸਰਕਾਰ ਜਿਹੜੀ ਆ ਉਹ ਫੇਲ ਹੈ ਔਰ ਇਹ ਸਕੀਮ ਬੰਦ ਹੋਈ ਪਈ ਹੈ ਔਰ ਇਹਦਾ ਅਸੀਂ ਅੱਜ ਵਿਰੋਧ ਕਰ ਰਹੇ ਹਾਂ, ਤਾਂ ਧਰਨਾ ਦਿੱਤਾ।
ਉਹਦਾ ਨਾਮ ਕੀ ਰੱਖਿਆ ਜਿਹੜਾ ਸੈਂਟਰ ਦਾ?
ਇਹਨਾਂ ਨੇ ਕੋਈ ਨਾਂ ਨਵਾਂ, ਮਤਲਬ ਮਹਾਤਮਾ ਗਾਂਧੀ ਜੀ ਦੇ ਨਾਂ ਤੇ ਬਣੀ ਸੀ ਇਹ ਸਕੀਮ ਔਰ ਇਹਨਾਂ ਨੇ ਕੋਈ ਨਵਾਂ ਨਾਂ ਜਿਹੜਾ ਉਹ ਉੱਥੇ ਪਾਰਲੀਮੈਂਟ ਦੇ ਵਿੱਚ ਪਾਸ ਕੀਤਾ ਔਰ ਉਹਦੇ ਨਾਲ ਨਾਲ ਹੋਰ ਜਿਹੜੀਆਂ ਸ਼ਰਤਾਂ ਨੇ ਉਹ ਲਾਈਆਂ ਗਈਆਂ।
ਜਿਹੜਾ ਸੰਘਰਸ਼ ਹੈ ਜੀ, ਪੰਜਾਬ ਲੈਵਲ ਤੇ ਵਿੱਢਿਆ ਜਾ ਰਿਹਾ ਹੈ ਜਾਂ ਖੰਨੇ ਹੀ ਇਹਦਾ?
ਨਹੀਂ, ਇਹ ਤਾਂ ਪੂਰੇ ਦੇਸ਼ ਦੇ ਵਿੱਚ ਵਿੱਢਿਆ ਜਾ ਰਿਹਾ। ਕਾਂਗਰਸ ਪਾਰਟੀ ਵੱਲੋਂ ਅੱਜ ਇਹ ਧਰਨੇ ਲਾਏ ਗਏ ਨੇ ਔਰ ਲੋਕਾਂ ਨੂੰ ਦੱਸਿਆ ਗਿਆ ਵੀ ਕਿਵੇਂ ਲੋਕ ਮਾਰੂ ਨੀਤੀਆਂ ਲਿਆ ਕੇ ਕਿ ਭਾਜਪਾ ਦੀ ਸਰਕਾਰ ਔਰ ਇੱਥੇ ਆਮ ਆਦਮੀ ਦੀ ਝਾੜੂ ਸਰਕਾਰ ਪੰਜਾਬ ਦੇ ਨਾਲ ਬਹੁਤ ਹੀ ਜ਼ਿਆਦਾ ਧੱਕਾ ਕਰ ਰਹੀ ਆ। ਔਰ ਖੰਨੇ ਦੇ ਵਿੱਚ ਕਿਉਂਕਿ ਖੁਦ ਆਪ ਪੰਚਾਇਤ ਮੰਤਰੀ ਨੇ, ਇੱਥੋਂ ਦੇ ਜਿਹੜੇ ਐਮਐਲਏ ਨੇ, ਔਰ ਉਹਨਾਂ ਦੇ ਹੁੰਦਿਆਂ ਜਦੋਂ ਇਹ ਸਕੀਮ ਜਿਹੜੀ ਆ ਉਹ ਦਮ ਤੋੜ ਰਹੀ ਹੈ ਔਰ ਲੋਕਾਂ ਤੱਕ ਇਸ ਸਕੀਮ ਦਾ ਕੋਈ ਲਾਭ ਨਹੀਂ ਪਹੁੰਚ ਰਿਹਾ, ਤਾਂ ਉਹਨਾਂ ਨੂੰ ਵੀ ਇਹਦੇ ਤੇ ਕੋਈ ਨਾ ਕੋਈ ਆਪਣੀ ਸਪਸ਼ਟ ਸਥਿਤੀ ਕਰਨੀ ਚਾਹੀਦੀ ਆ, ਉਹਨਾਂ ਨੂੰ ਆਪਣਾ ਬਿਆਨ ਦੇਣਾ ਚਾਹੀਦਾ ਤਾਂ ਜੋ ਲੋਕਾਂ ਦੇ ਮੂਹਰੇ ਜਿਹੜੀ ਅਸਲ ਤਸਵੀਰ ਸਾਹਮਣੇ ਆਵੇ। ਨਹੀਂ ਤਾਂ ਲੋਕਾਂ ਨੇ ਅੱਜ ਜਿਹੜੀਆਂ ਪੰਚਾਇਤ ਸਮਿਤੀ, ਜ਼ਿਲ੍ਹਾ ਪ੍ਰੀਸ਼ਦਾਂ ਦੇ ਵਿੱਚ ਇਹਨਾਂ ਨੂੰ ਸ਼ੀਸ਼ਾ ਦਿਖਾ ਦਿੱਤਾ ਹੈ ਔਰ ਜੋ ਇਹਨਾਂ ਦੀਆਂ ਵਾਅਦੇ ਤੇ ਦਾਅਵੇ ਸੀਗੇ, ਸਾਰੇ ਜਿਹੜੇ ਠੁੱਸ ਸਾਬਤ ਹੋਏ ਨੇ। ਤੋਂ ਅੱਜ ਇਹ ਜਿਹੜੀ ਮਨਰੇਗਾ ਸਕੀਮ ਆ, ਇਹ ਲੋਕਾਂ ਦੇ ਲਈ ਬਹੁਤ ਵੱਡਾ ਵਰਦਾਨ ਸੀਗੀ ਔਰ ਜਦੋਂ ਅੱਜ ਉਹ ਉਹਦੇ ਆਖਰੀ ਦਮ ਤੇ ਆ, ਤਾਂ ਕਾਂਗਰਸ ਪਾਰਟੀ ਉਹਦੇ ਖਿਲਾਫ ਜਿਹੜਾ ਉਹ ਦੋਨਾਂ ਸਰਕਾਰਾਂ ਦੇ ਖਿਲਾਫ ਧਰਨਾ ਲਾ ਰਹੀ ਹੈ।
ਤੇ ਕਿਹਦੇ ਖਿਲਾਫ ਹੈ?
ਦੇਖੋ, ਕਾਂਗਰਸ ਪਾਰਟੀ ਨੇ ਜਿਹੜੀ ਮਨਰੇਗਾ ਮਹਾਤਮਾ ਗਾਂਧੀ ਰੁਜ਼ਗਾਰ ਗਰੰਟੀ ਯੋਜਨਾ ਸੀ, ਉਹਦਾ ਇੱਕ ਤਾਂ ਇਹਨਾਂ ਨੇ ਨਾਂ ਬਦਲਿਆ, ਨਾਂ ਨਹੀਂ ਬਦਲਿਆ, ਸਿਰਫ ਕਾਨੂੰਨ ਹੀ ਬਦਲ ਕੇ ਰੱਖਤਾ। ਜਿਹੜੀ 100 ਦਿਨ ਦੀ ਰੁਜ਼ਗਾਰ ਗਰੰਟੀ ਯੋਜਨਾ ਭਾਰਤ ਸਰਕਾਰ ਦੁਆਰਾ ਦਿੱਤੀ ਜਾਂਦੀ ਸੀ, ਉਹਨੂੰ ਖਤਮ ਕਰਨ ਜਾ ਰਹੇ ਨੇ, ਜਿਸ ਵਿੱਚ ਪਹਿਲਾਂ ਸੈਂਟਰ ਗਵਰਨਮੈਂਟ 90 ਪੈਸੇ ਪਾਉਂਦੀ ਸੀ, 10 ਪੈਸੇ ਸਟੇਟ ਗਵਰਨਮੈਂਟ ਪਾਉਂਦੀ ਸੀ। ਹੁਣ ਇਹਨਾਂ ਨੇ ਕਾਨੂੰਨ ਬਦਲਣ ਤਹਿਤ 60-40 ਦੀ ਰੇਸ਼ੋ ਕਰਤੀ, ਜਦ ਕਿ ਸਟੇਟਾਂ ਪਹਿਲਾਂ ਹੀ ਡੁੱਬੀਆਂ ਪਈਆਂ ਨੇ। ਮੋਦੀ ਸਰਕਾਰ ਅੰਬਾਨੀ ਅਡਾਨੀ ਬੜੇ ਰਜਵਾੜਿਆਂ ਦਾ ਤਾਂ ਖਰਬਾਂ ਰੁਪਈਆ ਮਾਫ ਕਰ ਰਹੀ ਆ, ਜਿੱਥੇ ਗਰੀਬ ਦੀ ਗੱਲ ਆਉਂਦੀ ਆ ਉੱਥੇ ਕਾਨੂੰਨ ਤਬਦੀਲੀ ਕਰ ਰਹੀ ਆ। ਸੋ ਬੜੀ ਮੰਦਭਾਗੀ ਗੱਲ ਆ। ਕਾਂਗਰਸ ਪਾਰਟੀ ਦੀ ਸਰਕਾਰ ਵਿੱਚ ਡਾਕਟਰ ਮਨਮੋਹਨ ਸਿੰਘ ਜਦੋਂ ਪ੍ਰਧਾਨ ਮੰਤਰੀ ਸੀ, ਉਹ ਮਨਰੇਗਾ ਸਕੀਮ ਲੈ ਕੇ ਆਏ ਸੀ, ਜਿਸ ਤਹਿਤ ਮਹਾਤਮਾ ਗਾਂਧੀ ਰਾਸ਼ਟਰਪਿਤਾ ਦੇ ਨਾਂ ਤੇ ਸੀ ਤੇ ਉਹਨਾਂ ਦੇ ਵਿਚਾਰ ਸੀ ਜਿਹੜੇ ਉਹਨਾਂ ਨੂੰ ਲੋਕਾਂ 'ਚ ਲੈ ਕੇ ਗਏ। ਉਹਨਾਂ ਦਾ ਕਾਨੂੰਨ ਤਾਂ ਬਦਲਿਆ ਜਾ ਸਕਦਾ, ਉਹਨਾਂ ਦੇ ਵਿਚਾਰ ਨਹੀਂ ਮਾਰੇ ਜਾ ਸਕਦੇ। ਜੋ ਵਿਚਾਰ ਮਹਾਤਮਾ ਗਾਂਧੀ ਦੇ ਗਰੀਬਾਂ ਪ੍ਰਤੀ ਸੀ, ਉਹ ਅੱਜ ਵੀ ਜਿੰਦਾ ਨੇ ਤੇ ਹਮੇਸ਼ਾ ਜਿਉਂਦੇ ਰਹਿਣਗੇ। ਕਾਂਗਰਸ ਪਾਰਟੀ ਜਿਹੜਾ ਇਹ ਕਾਨੂੰਨ ਬਦਲਿਆ ਉਹਦਾ ਸਖਤ ਵਿਰੋਧ ਕਰਦੀ ਆ ਤੇ ਆਉਣ ਵਾਲੇ ਦਿਨਾਂ 'ਚ ਜੋ ਪਾਰਟੀ ਪ੍ਰੋਗਰਾਮ ਉਲੀਕੇਗੀ ਉਹ ਤੇ ਪੂਰਾ ਪਹਿਰਾ ਦੇਵਾਂਗੇ।
ਆਮ ਵਰਗ ਤੇ ਕੀ ਅਸਰ ਹੋਊਗਾ ਜਿਹੜਾ ਇਹਨਾਂ ਨੂੰ ਬਦਲਿਆ ਗਿਆ?
ਆਮ ਆਮ ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਤੁਹਾਡਾ ਹੱਕ ਖੋਹ ਲਿਆ।
ਆਮ ਲੋਕਾਂ ਦੇ ਕਹਿ
ਜਿਹੜਾ ਪਹਿਲਾਂ 100 ਦਿਨ ਦੀ ਗਾਰੰਟੀ ਦੇਣਾ ਜ਼ਰੂਰੀ ਸੀ, ਪੰਚਾਇਤ ਤੋਂ ਪੁੱਛ ਕੇ ਕੰਮ ਕੀਤਾ ਜਾਂਦਾ ਸੀ, ਹੁਣ ਸੈਂਟਰ ਸਰਕਾਰ ਦੱਸੂਗੀ ਵੀ ਕਿੱਥੇ ਕੰਮ ਕਰਨਾ ਕਿੱਥੇ ਨਹੀਂ। ਇਹ ਲੋਕਾਂ ਨੂੰ ਜਾਗਰੂਕ ਕਰਕੇ ਦੱਸਾਂਗੇ ਵੀ ਤੁਹਾਡੇ ਹੱਕ ਹਕੂਕ ਨੇ ਜਿਹੜੇ ਸੈਂਟਰ ਗਵਰਨਮੈਂਟ ਖੋਹ ਰਹੀ ਆ। ਪਹਿਲਾਂ ਕਿਸਾਨਾਂ ਦਾ ਤਿੰਨ ਕਾਲੇ ਕਾਨੂੰਨ ਲੈ ਕੇ ਆਂਦੇ ਤੇ ਹੁਣ ਮਜ਼ਦੂਰਾਂ ਨੂੰ। ਇਹ ਮਜ਼ਦੂਰ ਤੇ ਕਿਸਾਨਾਂ ਦੀ ਵਿਰੋਧੀ ਸਰਕਾਰ ਆ ਦਿੱਲੀ ਬੀਜੇਪੀ ਦੀ, ਜਿਹਨੂੰ ਆਰਐਸਐਸ ਦੀ ਸਰਪ੍ਰਸਤੀ ਹੇਠ ਬੀਜੇਪੀ ਚਲਾ ਰਹੀ ਹੈ।